ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਸੰਤਾਂ ਦੁਆਰਾ ਦੱਸੀ ਹੋਈ ਇੱਕ ਜੁਗਤੀ, ਜਿਹਦੇ ਨਾਲ ਸਿਰਫ 3 ਮਹੀਨੇ ਦੇ ਵਿੱਚ ਹੀ ਸਾਰਾ ਕਰਜ਼ਾ ਉਤਰ ਜਾਵੇਗਾ, ਰੁਕੇ ਹੋਏ ਕੰਮ ਚੱਲ ਪੈਣਗੇ, ਘਰ ਵਿੱਚੋਂ ਗਰੀਬੀ ਖਤਮ ਹੋ ਜਾਵੇਗੀ, ਘਰ ਵਿੱਚ ਪੈਸੇ ਦੀ ਧਨ ਦੀ ਕੋਈ ਕਮੀ ਨਹੀਂ ਰਹੇਗੀ, ਹਰ ਕੰਮ ਦੇ ਵਿੱਚੋਂ ਬਰਕਤ ਆਵੇਗੀ, ਹਰ ਪਾਸੋਂ ਬਰਕਤ ਆਵੇਗੀ। ਇੰਨੀ ਜ਼ਿਆਦਾ ਕਿਰਪਾ ਹੋ ਜਾਂਦੀ ਹੈ ਪਰਮਾਤਮਾ ਦੀ। ਜਿਹੜੀ ਜੁਗਤੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ, ਅਗਰ ਤੁਸੀਂ ਇਹ ਤੇ ਪੂਰੇ ਤੌਰ ਤੇ ਅਮਲ ਕਰ ਲਿਆ ਤਾਂ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਨਾ ਤੇ ਸਮਝਣਾ ਤੇ ਬਾਕੀਆਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਜਿਹੜਾ ਕਰਜ਼ਾ ਹੈ ਨਾ, ਅੱਜ ਦੇ ਟਾਈਮ ਦੇ ਵਿੱਚ ਕਰਜ਼ਾ ਹਰ ਇਨਸਾਨ ਲਈ ਚਿੰਤਾ ਹੈ, ਚਾਹੇ ਉਹ ਅਮੀਰ ਹੈ ਚਾਹੇ ਉਹ ਗਰੀਬ ਹੈ। ਅਮੀਰ ਆਪਣੇ ਕਾਰੋਬਾਰ ਨੂੰ ਵਧਾਉਣ ਵਾਸਤੇ ਕਰਜ਼ਾ ਚੁੱਕਦਾ ਹੈ ਤੇ ਗਰੀਬ ਆਪਣੀ ਗ੍ਰਸਤੀ ਨੂੰ ਚਲਾਉਣ ਵਾਸਤੇ, ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਵਾਸਤੇ ਮਜਬੂਰੀ ਦੇ ਵਿੱਚ ਕਰਜ਼ਾ ਚੁੱਕਦਾ ਹੈ। ਤੇ ਕਈ ਤਾਂ ਕਿਸਮਤ ਵਾਲੇ ਹੁੰਦੇ ਨੇ ਜਿਨ੍ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਜਾਂਦੀ ਹੈ ਤੇ ਉਹ ਟਾਈਮ ਸਿਰ ਜਿਹੜਾ ਆਪਣਾ ਕਰਜ਼ਾ ਚੁਕਾ ਦਿੰਦੇ ਆ ਤੇ ਉਹ ਤੋਂ ਮੁਕਤ ਹੋ ਜਾਂਦੇ ਆ। ਪਰ ਕਈ ਵਿਚਾਰੇ ਇਦਾਂ ਦੇ ਵੀ ਹੁੰਦੇ ਨੇ ਵੀ ਜਿੰਨਾ ਉਹ ਕੋਸ਼ਿਸ਼ ਕਰਦੇ ਆ ਨਾ, ਕੋਈ ਨਾ ਕੋਈ ਪ੍ਰੋਬਲਮ ਸਾਹਮਣੇ ਆਉਂਦੀ ਜਾਂਦੀ ਹੈ, ਕੋਈ ਨਾ ਕੋਈ ਰੁਕਾਵਟ ਆਉਂਦੀ ਜਾਂਦੀ ਹੈ, ਜਿਹਦੇ ਨਾਲ ਕਰਜ਼ਾ ਘਟਣ ਦੀ ਬਜਾਏ ਦਿਨੋਂ ਦਿਨ ਦਿਨੋਂ ਦਿਨ ਹੋਰ ਵੱਧਦਾ ਜਾਂਦਾ ਹੈ। ਤੇ ਇਹਦੇ ਨਾਲ ਫਿਰ ਸਾਡੀਆਂ ਜਿਹੜੀਆਂ ਚਿੰਤਾਵਾਂ ਉਹ ਵੀ ਵੱਧਦੀਆਂ ਰਹਿੰਦੀਆਂ। ਫਿਰ ਅਸੀਂ ਹਰ ਟਾਈਮ ਟੈਨਸ਼ਨ 'ਚ, ਹਰ ਟਾਈਮ ਸੋਚਦੇ ਹਾਂ, ਸਾਡਾ ਫਿਰ ਉਹਦੇ ਨਾਲ ਸੁਭਾਅ ਵੀ ਚਿੜਚਿੜਾ ਹੁੰਦਾ, ਘਰ ਵਿੱਚ ਟੈਨਸ਼ਨ ਦਾ ਮਾਹੌਲ ਹੁੰਦਾ, ਫਿਰ ਉਹਦੇ ਨਾਲ ਸਾਨੂੰ ਬਿਮਾਰੀਆਂ ਵੀ ਲੱਗਦੀਆਂ, ਫਿਰ ਬਿਮਾਰੀਆਂ ਤੇ ਵੀ ਖਰਚੇ ਸ਼ੁਰੂ ਹੋ ਜਾਂਦੇ ਆ, ਬੀਪੀ ਦੀ ਪ੍ਰੋਬਲਮ ਹੋ ਜਾਂਦੀ ਹੈ, ਟੈਨਸ਼ਨ ਦੀ ਪ੍ਰੋਬਲਮ ਹੋ ਜਾਂਦੀ ਹੈ, ਉਹਦੀਆਂ ਦਵਾਈਆਂ ਸ਼ੁਰੂ ਹੋ ਜਾਂਦੀਆਂ, ਮਤਲਬ ਫਿਰ ਹਰ ਪੱਖੋਂ ਦੁੱਖ ਵਧਣਾ ਸ਼ੁਰੂ ਹੋ ਜਾਂਦਾ। ਤੇ ਸਿਆਣਿਆਂ ਦਾ ਕਹਿਣਾ ਹੈ ਕਿ ਰੋਟੀ ਚਾਹੇ ਲੂਣ ਦੇ ਨਾਲ ਖਾਣ ਨੂੰ ਮਿਲ ਜੇ, ਪਰ ਕਿਸੇ ਦਾ ਦੇਣਾ ਨਾ ਹੋਵੇ, ਕਿਉਂਕਿ ਜਦੋਂ ਆਪਾਂ ਕਿਸੇ ਦਾ ਪੈਸਾ ਦੇਣਾ ਹੁੰਦਾ ਨਾ, ਤੇ ਫਿਰ ਅਗਲਾ ਘਰ ਆ ਕੇ ਕਈ ਵਾਰੀ ਕੁਛ ਐਦਾਂ ਦੇ ਸ਼ਬਦ ਵੀ ਬੋਲ ਦਿੰਦਾ ਜਿਹੜਾ ਸਾਨੂੰ ਸਾਰੀ ਉਮਰ ਲਈ ਸਾਡੇ ਕੰਨਾਂ 'ਚ ਗੂੰਜਦੇ ਰਹਿੰਦੇ ਨੇ। ਦੇਖੋ, ਦਿਲ ਤਾਂ ਕਿਸੇ ਦਾ ਨਹੀਂ ਕਰਦਾ ਹੁੰਦਾ ਹਨਾ ਕਿਸੇ ਤੋਂ ਸੁਣਨ ਨੂੰ, ਕੋਈ ਨਹੀਂ ਚਾਹੁੰਦਾ ਕਿ ਕੋਈ ਆ ਕੇ, ਆਪਾਂ ਚਾਹਾਂਗੇ ਵੀ ਕੋਈ ਆ ਕੇ ਸਾਡੀ ਬੇਇੱਜ਼ਤੀ ਕਰੇ, ਨਹੀਂ, ਕੋਈ ਨਹੀਂ ਚਾਹੁੰਦਾ। ਲੇਕਿਨ ਕਈ ਵਾਰੀ ਕਿਸੇ ਇਨਸਾਨ ਦੀ ਮਜਬੂਰੀ ਬਣ ਜਾਂਦੀ ਹੈ ਕਿ ਉਹ ਚਾਹ ਕੇ ਵੀ ਵਿਚਾਰਾ ਆਪਦੀਆਂ ਉਹਨਾਂ ਟੈਨਸ਼ਨਾਂ ਚੋਂ ਮੁਕਤ ਨਹੀਂ ਹੋ ਪਾਉਂਦਾ ਜਿਨ੍ਹਾਂ ਚੋਂ ਹੋਣਾ ਚਾਹੁੰਦਾ।
ਸੋ ਇਸੇ ਤਰੀਕੇ ਨਾਲ ਇੱਕ ਗੁਰਸਿੱਖ ਸੰਤ ਮਹਾਂਪੁਰਸ਼ਾਂ ਦੇ ਕੋਲ ਗਿਆ, ਜਿਹਦੇ ਸਿਰ ਤੇ ਕਾਫੀ ਕਰਜ਼ਾ ਸੀ। ਤਾਂ ਸੰਤ ਮਹਾਂਪੁਰਸ਼ਾਂ ਨੇ ਜਿਹੜੀ ਜੁਗਤੀ ਦੱਸੀ, ਮੈਂ ਇੱਥੇ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਸੋ ਇਹ ਜੁਗਤੀ ਤੁਸੀਂ ਬੜੇ ਧਿਆਨ ਨਾਲ ਸੁਣਨੀ ਆ ਤੇ ਜਿਹੜਾ ਜਾਪ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਇਹ ਜਾਪ ਤੁਸੀਂ ਪੂਰਾ ਪਰਿਵਾਰ ਮਿਲ ਕੇ ਕਰ ਸਕਦੇ ਹੋ, ਪਰਿਵਾਰ ਦੇ ਬੱਚੇ ਵੀ ਕਰ ਸਕਦੇ ਨੇ, ਜ਼ਰੂਰੀ ਨਹੀਂ ਵੀ ਤੁਸੀਂ ਇਕੱਲਿਆਂ ਨੇ ਕਰਨਾ, ਪੂਰਾ ਪਰਿਵਾਰ ਮਿਲ ਕੇ ਕਰ ਸਕਦਾ। ਠੀਕ ਹੈ ਜੀ। ਤੇ ਜਦੋਂ ਵੀ ਜਾਪ ਕਰਨਾ, ਥੱਲੇ ਆਸਣ ਲਾਉਣਾ, ਕੋਲ ਜਲ ਜ਼ਰੂਰ ਰੱਖਣਾ। ਕਿਉਂਕਿ ਦੇਖੋ, ਜਦੋਂ ਆਪਾਂ ਕਿਸੇ ਵਸਤੂ ਦੀ ਪੂਰਤੀ ਵਾਸਤੇ ਪਾਠ ਕਰਦੇ ਹਾਂ ਜਾਂ ਜਾਪ ਕਰਦੇ ਹਾਂ ਨਾ, ਤਾਂ ਉਹਦੀ ਇੱਕ ਮਰਿਆਦਾ ਹੁੰਦੀ ਹੈ। ਇੱਕ ਤਾਂ ਹੁੰਦਾ ਹਾਂ ਵੀ ਜਿਵੇਂ ਹਾਂ ਤੁਸੀਂ ਅਗਰ ਵੈਸੇ ਨਿਤਨੇਮ ਵਧਾਉਣਾ ਚਾਹੁੰਦੇ ਹੋ, ਜਿਵੇਂ ਮੈਂ ਕੱਲ੍ਹ ਦੀ ਵੀਡੀਓ ਦੇ ਵਿੱਚ ਸ਼ੇਅਰ ਕਰਿਆ ਸੀ, ਤਾਂ ਤੁਸੀਂ ਜਿੰਨਾ ਸੇਵਾ ਤੁਹਾਤੋਂ ਗੁਰੂ ਸਾਹਿਬ ਲੈ ਰਹੇ ਆ ਆਸਣ ਲਾ ਕੇ, ਉਸ ਤੋਂ ਇਲਾਵਾ ਤੁਸੀਂ ਆਪਾਂ ਨੂੰ ਦੇਖੋ ਗ੍ਰਸਤੀ ਆਪਾਂ ਜੀਵਨ ਜਿਉਂਦੇ ਹਾਂ ਨਾ, ਆਪਾਂ ਕੰਮ ਵੀ ਕਰਨੇ ਹੁੰਦੇ ਆ, ਤਾਂ ਨਾਲ ਨਾਲ ਤੁਸੀਂ ਉਦੋਂ ਵੀ ਜਾਪ ਕਰ ਸਕਦੇ ਹੋ। ਤਾਂ ਕੁਝ ਕੁ ਦਿਨ ਪਹਿਲਾਂ ਸਾਡੀ ਪ੍ਰੋਬਲਮ ਸੀ, ਤਾਂ ਮਹਾਰਾਜ ਨੇ ਸਾਡੇ ਤੇ ਵੀ ਕਿਰਪਾ ਕਰਕੇ ਉਹ ਥੋੜ੍ਹੀ ਜਿਹੀ ਸੇਵਾ ਵਧਾਈ ਤੇ ਮਹਾਰਾਜ ਨੇ ਉਹ ਦੁੱਖ ਦੂਰ ਕਰ ਦਿੱਤਾ, ਯਾਨੀ ਉਹ ਸਮੱਸਿਆ ਦਾ ਹੱਲ ਕਰ ਦਿੱਤਾ ਪਰਮਾਤਮਾ ਨੇ। ਠੀਕ ਹੈ। ਸੋ ਤੁਸੀਂ ਵੀ ਇਸ ਤਰ੍ਹਾਂ ਨਿਤਨੇਮ ਨੂੰ ਹੋਰ ਵਧਾ ਸਕਦੇ ਹੋ, ਪਰ ਜਿਹੜਾ ਤੁਸੀਂ ਉਸ ਵਸਤੂ ਦੀ ਪ੍ਰਾਪਤੀ ਲਈ ਜਿਹੜਾ ਹੈਗਾ ਗਾ, ਜਿੰਨਾ ਵੱਡਾ ਕੰਮ ਨਾ, ਤਾਂ ਫਿਰ ਓਨੀ ਹੀ ਆਪਾਂ ਨੂੰ ਸੇਵਾ ਵਧਾ ਲੈਣੀ ਚਾਹੀਦੀ ਆ। ਠੀਕ ਆ। ਸੋ ਆਸਣ ਲਗਾ ਕੇ ਤੁਸੀਂ ਜਿਹੜਾ ਕਰਨਾ ਕੀ ਆ, 1.25 ਲੱਖ mulmantar ਸਾਹਿਬ ਜੀ ਦਾ ਜਾਪ ਕਰਨਾ ਹੈ। ਠੀਕ ਹੈ। ਹੁਣ ਤੁਸੀਂ ਮਾਲਾ ਲੈ ਸਕਦੇ ਹੋ, ਮਾਲਾ ਤੁਸੀਂ ਉੱਨ ਹੁੰਦੀ ਹੈ ਘਰੇ, ਉਹਦੀ ਵੀ ਮਾਲਾ ਬਣਾ ਸਕਦੇ ਹੋ, ਹਨਾ। 108 ਗੰਢਾਂ ਦੇ ਲਓ ਉਹਨੂੰ, ਤੁਹਾਨੂੰ ਉਸ ਹਿਸਾਬ ਲੱਗ ਜੂਗਾ ਵੀ 108 ਮਣਕੇ, ਯਾਨੀ ਕਿ ਇੱਕ ਮਾਲਾ ਹੋ ਗਈ, ਹਨਾ। ਤੇ ਤੁਸੀਂ ਦਿਨ ਦੀਆਂ 4 ਮਾਲਾ ਕਰ ਲਓ, 5 ਕਰ ਲਓ, 6 ਕਰ ਲਓ, 7 ਕਰ ਲਓ। ਅਗਰ ਤੁਸੀਂ 10 ਤੋਂ 15 ਮਾਲ ਡੇਲੀ ਦੀਆਂ ਕਰਦੇ ਹੋ ਤਾਂ ਘਰ ਦੀ ਦਿਸ਼ਾ ਹੀ ਬਦਲ ਜੂਗੀ, ਘਰ ਦੇ ਵਿੱਚ ਇੱਕ ਅਲੱਗ ਜਿਹਾ ਮਾਹੌਲ ਕ੍ਰੀਏਟ ਹੋਣਾ ਸ਼ੁਰੂ ਹੋ ਜਾਊਗਾ। ਮੈਂ ਵੀ ਕੋਸ਼ਿਸ਼ ਕਰ ਰਹੀ ਹਾਂ ਵੀ ਗੁਰੂ ਸਾਹਿਬ ਜੀ ਮੈਥੋਂ ਵੀ ਡੇਲੀ ਦੀਆਂ ਜਿਹੜੀਆਂ 8 ਤੋਂ 10 ਮਾਲਾ ਦੀ ਸੇਵਾ ਲੈਣ, ਤੇ ਪਰ ਜਿਹੜੀ ਬਾਕੀ ਦਾ ਨਿਤਨੇਮ ਆ ਉਹਦੇ ਚੱਲਦੇ ਸੇਵਾ ਜ਼ਰੂਰ ਗੁਰੂ ਸਾਹਿਬ ਜੀ ਲੈ ਰਹੇ ਨੇ, ਪਰ ਹਲੇ ਉਸ ਮੁਕਾਮ ਤੇ ਨਹੀਂ ਪਹੁੰਚੇ ਵੀ 10 ਮਾਲਾ ਨਿਤਨੇਮ ਤੋਂ ਬਿਨਾਂ 10 ਮਾਲਾ ਜਿਹੜੀ mulmantar ਸਾਹਿਬ ਦੀ ਹੋ ਜੇ। ਪਰ ਜਿੰਨੀ ਸੇਵਾ ਗੁਰੂ ਸਾਹਿਬ ਲੈ ਰਹੇ ਆ ਨਾ ਇਸ ਟਾਈਮ, ਉਹਦੇ ਨਾਲ ਹੀ ਘਰ ਦੀ ਬਹੁਤ ਐਨਰਜੀ ਚੇਂਜ ਹੋਈ ਹੈ, ਘਰ ਦੇ ਵਿੱਚ ਮਾਹੌਲ ਬਹੁਤ ਚੇਂਜ ਹੋ ਗਿਆ, ਹਰ ਟਾਈਮ ਖੁਸ਼ੀ ਦਾ ਮਾਹੌਲ ਰਹਿੰਦਾ ਘਰ ਦੇ ਵਿੱਚ, ਗੁਰੂ ਸਾਹਿਬ ਦੀ ਇੰਨੀ ਕਿਰਪਾ ਹੋ ਰਹੀ ਹੈ। ਸੋ ਤੁਸੀਂ ਵੀ ਪੂਰੀ ਵਿਸ਼ਵਾਸ ਸ਼ਰਧਾ ਭਾਵਨਾ ਦੇ ਨਾਲ ਰੱਖ ਕੇ ਮਾਲਾ ਜਪਣੀ ਹੈ, ਇਹ ਨਹੀਂ ਵੀ ਮਨ ਦੇ ਵਿੱਚ ਸ਼ੰਕਾ ਰੱਖਣੀ ਹੈ। ਜੇ ਮੈਂ ਆਪਣੀ ਗੱਲ ਕਰਾਂ, ਗੁਰੂ ਸਾਹਿਬ ਜਦੋਂ ਮੈਥੋਂ ਸੇਵਾ ਲੈਂਦੇ ਆ ਨਾ, ਤਾਂ ਉਸ ਟਾਈਮ ਮਨ ਦੇ ਵਿੱਚ ਭਾਵਨਾ ਪਤਾ ਕੀ ਹੁੰਦੀ ਹੈ? ਇਹ ਹੁੰਦੀ ਹੈ ਕਿ ਅਗਰ ਮੈਂ ਇੱਕ ਮਾਲਾ ਵੱਧ ਅੱਜ ਕਰੂੰਗੀ ਨਾ, ਤਾਂ ਗੁਰੂ ਸਾਹਿਬ ਦੀ ਕਿਰਪਾ ਵਧੇਗੀ, ਗੁਰੂ ਸਾਹਿਬ ਜੀ ਹੋਰ ਮੈਨੂੰ ਆਪਣੇ ਚਰਨੀ ਲਾਉਣਗੇ, ਗੁਰੂ ਸਾਹਿਬ ਜੀ ਹੋਰ ਮਿਹਰ ਕਰਨਗੇ, ਹੋਰ ਵੱਧ ਸੇਵਾ ਲੈਣਗੇ, ਗੁਰੂ ਸਾਹਿਬ ਜੀ ਹੋਰ ਜ਼ਿਆਦਾ ਖੁਸ਼ ਹੋਣਗੇ। ਤਾਂ ਇੱਦਾਂ ਦੀ ਭਾਵਨਾ ਬਣਾ ਕੇ ਤੇ ਬਾਕੀ ਜਿਹੜੀਆਂ ਆਪਣੀਆਂ ਡੇਲੀ ਜਿਹੜੀਆਂ ਆਪਣੀਆਂ ਜ਼ਿੰਮੇਵਾਰੀਆਂ ਜਾਂ ਆਪਾਂ ਕਹਿ ਸਕਦੇ ਹਾਂ ਦੁਨਿਆਵੀ ਲੋੜਾਂ ਦੀ ਜਿਹੜੀ ਪੂਰਤੀ ਆ, ਉਹਦੀ ਜਿਹੜੀ ਚਿੰਤਾ ਨਾ, ਉਹ ਹਮੇਸ਼ਾ ਗੁਰੂ ਤੇ ਛੱਡ ਦਿੰਦੇ ਆ ਵੀ ਗੁਰੂ ਸਾਹਿਬ ਜੀ ਨੇ ਇੱਥੋਂ ਤੱਕ ਲੈ ਕੇ ਆਂਦਾ, ਇਹੋ ਜਿਹੇ ਮਾਹੌਲ 'ਚ ਗੁਰੂ ਸਾਹਿਬ ਨੇ ਕੱਢ ਕੇ ਅਗਰ ਇੱਥੋਂ ਤੱਕ ਲੈ ਆਂਦਾ ਨਾ, ਤਾਂ ਅੱਗੇ ਵੀ ਪਰਮਾਤਮਾ ਹੀ ਲੈ ਕੇ ਜਾਊਗਾ, ਤਾਂ ਫਿਰ ਅੱਗੇ ਵੀ ਚਿੰਤਾ ਮੈਂ ਕਿਉਂ ਕਰਾਂ? ਆਪਾਂ ਆਪਣੇ ਕਰਮ ਕਰ ਸਕਦੇ ਹਾਂ, ਆਪਾਂ ਮਿਹਨਤ ਕਰ ਸਕਦੇ ਹਾਂ, ਬਾਣੀ ਜਪ ਸਕਦੇ ਹਾਂ, ਲੇਕਿਨ ਫਲ ਤਾਂ ਪਰਮਾਤਮਾ ਨੇ ਦੇਣਾ, ਸੋ ਉਹ ਤੇ ਛੱਡ ਦਿਆ ਕਰੋ। ਪੂਰੇ ਵਿਸ਼ਵਾਸ ਦੇ ਨਾਲ ਤੁਸੀਂ ਕਰਨਾ, ਥੱਲੇ ਆਸਣ ਲਾ ਕੇ ਕੋਲ ਜਲ ਰੱਖਣਾ, ਠੀਕ ਹੈ ਜੀ। ਪੂਰੇ ਜਲ ਦਾ, ਫਿਰ ਉਸੇ ਜਲ ਦਾ ਪੂਰੇ ਘਰ ਵਿੱਚ ਛਿੱਟਾ ਦੇਣਾ। ਜਦੋਂ ਤੁਹਾਡੇ ਘਰ ਦੇ ਵਿੱਚ 1.25 ਲੱਖ mulmantar ਸਾਹਿਬ ਦਾ ਜਾਪ ਹੋ ਗਿਆ ਨਾ, ਤੁਸੀਂ ਆਪ ਮਹਿਸੂਸ ਕਰੋਗੇ ਵੀ ਘਰ ਦੀ ਐਨਰਜੀ ਕਿਸ ਲੈਵਲ ਤੱਕ ਜਾਂਦੀ ਹੈ, ਘਰ ਵਿੱਚ ਕਿਸ ਤਰੀਕੇ ਦਾ ਮਾਹੌਲ ਹੋਣਾ ਸ਼ੁਰੂ ਹੁੰਦਾ ਹੈ। ਤੁਸੀਂ ਆਪ ਮਹਿਸੂਸ ਕਰੋਗੇ, ਚਿੰਤਾਵਾਂ ਖਤਮ ਹੋ ਜਾਂਦੀਆਂ, ਟੈਨਸ਼ਨਾਂ ਮੁੱਕ ਜਾਂਦੀਆਂ, ਘਰ ਵਿੱਚ ਹਰ ਟਾਈਮ ਖੁਸ਼ੀ ਰਹਿੰਦੀ ਹੈ। ਦੇਖੋ, ਜਿਹੜਾ ਨਾ ਖੁਸ਼ੀ ਹੈ ਤੇ ਇੱਕ ਸ਼ਾਂਤੀ, ਇੱਕ ਸਕੂਨ ਹੈ, ਇਹ ਚਾਹੇ ਜਿੰਨੀ ਮਰਜ਼ੀ ਆਪਣੇ ਕੋਲ ਧਨ ਦੌਲਤ ਆ ਜੇ, ਆਪਾਂ ਉਹਦੇ ਨਾਲ ਵੀ ਨਹੀਂ ਇਹਨੂੰ ਖਰੀਦ ਸਕਦੇ। ਜੇ ਆਪਾਂ ਦੇਖੀਏ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਅਮੀਰ ਲੋਕ ਵੀ ਨੇ ਜਿਨ੍ਹਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ, ਪਰ ਫਿਰ ਵੀ ਦੁਖੀ ਨੇ। ਕਿਉਂ? ਕਿਉਂਕਿ ਸਕੂਨ ਨਹੀਂ ਆ। ਸੋ ਹਾਂ, ਸਾਨੂੰ ਡੇਲੀ ਜਿਹੜੀਆਂ ਸਾਡੀਆਂ ਜ਼ਰੂਰਤਾਂ ਉਹਨਾਂ ਦੀ ਪੂਰਤੀ ਵਾਸਤੇ ਪੈਸਾ ਚਾਹੀਦਾ, ਸਾਨੂੰ ਸਾਡੇ ਕਰਜ਼ੇ ਤੋਂ ਮੁਕਤ ਹੋਣ ਵਾਸਤੇ ਪੈਸਾ ਚਾਹੀਦਾ, ਪਰ ਪੈਸਾ ਸਭ ਕੁਛ ਨਹੀਂ ਆ। ਬਹੁਤ ਕੁਛ ਤਾਂ ਹੈ, ਪਰ ਸਭ ਕੁਛ ਨਹੀਂ ਹੈ। ਪੈਸੇ ਨਾਲ ਅਸੀਂ ਦਵਾਈ ਖਰੀਦ ਸਕਦੇ ਹਾਂ, ਪੈਸੇ ਨਾਲ ਅਸੀਂ ਤੰਦਰੁਸਤੀ ਨਹੀਂ ਖਰੀਦ ਸਕਦੇ। ਸੋ ਸਾਨੂੰ ਨਾਮ ਸਿਮਰਨ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਨਾਮ ਸਿਮਰਨ ਹੀ ਉਹ ਚੀਜ਼ ਹੈ ਜੋ ਸਾਡੀ ਜ਼ਿੰਦਗੀ ਦੇ ਵਿੱਚ ਠਹਿਰਾਵ ਲੈ ਕੇ ਆਉਂਦਾ, ਸਾਨੂੰ ਸਬਰ ਬਖਸ਼ਦਾ, ਸਾਨੂੰ ਸਕੂਨ ਮਿਲਦਾ, ਸਾਨੂੰ ਸ਼ਾਂਤੀ ਮਿਲਦੀ ਹੈ, ਸਾਨੂੰ ਇੱਕ ਪੋਜ਼ਿਟਿਵ ਐਨਰਜੀ ਮਿਲਦੀ ਹੈ, ਸਾਨੂੰ ਪਰਮਾਤਮਾ ਦੇ ਨਾਲ ਜੋੜਦਾ, ਸਾਨੂੰ ਚੰਗੇ ਕਰਮ ਕਰਨ ਵੱਲ ਆਪਾਂ ਨੂੰ, ਆਪਾਂ ਕਹਿੰਦੇ ਨਾ ਵੀ ਚੰਗੇ ਕਰਮ ਕਰਨ ਵੱਲ ਨੂੰ ਆਪਾਂ ਨੂੰ ਤੋਰਦਾ, ਮਾੜੇ ਕਰਮਾਂ ਤੋਂ ਆਪਾਂ ਨੂੰ ਦੂਰ ਕਰਦਾ। ਨਾਮ ਸਿਮਰਨ ਬਹੁਤ ਅਹਿਮ ਚੀਜ਼ ਹੈ ਸਾਡੀ ਜ਼ਿੰਦਗੀ ਦੀ। ਜਿਵੇਂ ਸਾਨੂੰ ਜਿਉਣ ਲਈ ਰੋਟੀ ਚਾਹੀਦੀ ਹੈ, ਪਾਣੀ ਚਾਹੀਦਾ, ਉਵੇਂ ਹੀ ਸਾਡੀ ਰੂਹ ਦੀ ਜਿਹੜੀ ਖੁਰਾਕ ਹੈ ਨਾ, ਉਹ ਸਿਮਰਨ ਹੋਣੀ ਚਾਹੀਦੀ ਹੈ। ਜਦੋਂ ਵੀ ਮਾੜੀ ਜਿਹੀ ਚਿੰਤਾ ਹੋਵੇ ਨਾ, ਬੈਠ ਜਾਓ, ਉਸੇ ਟਾਈਮ ਬੈਠ ਜਾਓ। ਜਦੋਂ ਵੀ ਟੈਨਸ਼ਨ ਹੋਵੇ ਉਸੇ ਟਾਈਮ ਬੈਠ ਜਾਓ, ਗੁਰੂ ਦਾ ਨਾਮ ਲੈ ਕੇ, ਗੁਰੂ ਨੂੰ ਧਿਆ ਕੇ ਉਸੇ ਟਾਈਮ ਬੈਠ ਜਾਓ ਸਿਮਰਨ ਕਰਨ। ਨਾ ਤੁਹਾਡੀ ਚਿੰਤਾ ਖਤਮ ਹੋ ਜੇ ਤਾਂ ਮੈਂ ਇਸ ਗੱਲ ਦੀ ਜ਼ਿੰਮੇਵਾਰ ਬੈਠੀ ਹਾਂ, ਕਿਉਂਕਿ ਮੈਂ ਇਹ ਚੀਜ਼ਾਂ ਅਜ਼ਮਾਈਆਂ ਹੋਈਆਂ ਨੇ। ਜਦੋਂ ਵੀ ਚਿੰਤਾ ਹੁੰਦੀ ਹੈ ਨਾ, ਤਾਂ ਉਦੋਂ ਹੀ ਗੁਰੂ ਸਾਹਿਬ ਦੇ ਚਰਨੀ, ਮਹਾਰਾਜ ਜੀ ਲੋ, ਮੈਂ ਤੁਹਾਡੇ ਤੇ ਛੱਡਤਾ, ਹੁਣ ਤੁਸੀਂ ਦੇਖੋ ਕਿਵੇਂ ਕਰਨਾ। ਇਸ ਤਰ੍ਹਾਂ ਦੀ ਭਾਵਨਾ ਬਣਾ ਲਓ, ਇਸ ਤਰ੍ਹਾਂ ਦਾ ਮਾਹੌਲ ਬਣਾ ਲਓ ਆਪਣੀ ਸੋਚਣੀ ਦਾ। ਸੋ ਜੇ ਤੁਸੀਂ ਵੀ ਇਸ ਤਰੀਕੇ ਨਾਲ ਕਰੋਗੇ, ਦੇਖੋ ਜਿਹੜੇ ਗੁਰਸਿੱਖ ਨੇ ਗੁਰੂ ਸਾਹਿਬ ਨੂੰ ਪੁੱਛਿਆ, ਸੌਰੀ, ਸੰਤ ਮਹਾਂਪੁਰਸ਼ਾਂ ਨੂੰ ਪੁੱਛਿਆ ਸੀ ਨਾ, ਤਾਂ ਉਸਦਾ ਵੀ ਦੇਖੋ ਕਰਜ਼ਾ, ਉਹਨੇ ਤਾਂ ਖੈਰ ਜ਼ਿਆਦਾ ਸੇਵਾ ਨਿਭਾਈ ਸੀ, ਉਹਨੇ ਤਾਂ 3 ਮਹੀਨੇ ਦੇ ਵਿੱਚ 1.25 ਲੱਖ mulmantar ਸਾਹਿਬ ਪਾਠ ਕਰਿਆ ਸੀਗਾ ਜਾਪ, ਦਿਨ ਰਾਤ ਉਹਨੇ ਮਤਲਬ ਬਾਣੀ ਜਪੀ। ਪਰ ਤੁਸੀਂ, ਆਪਾਂ ਘਰ ਦੇ ਕੰਮ ਵੀ ਕਰਨੇ ਹੁੰਦੇ ਆ ਹਨਾ, ਅਗਰ ਤੁਸੀਂ ਜ਼ਿਆਦਾ ਨਹੀਂ ਕਰ ਸਕਦੇ, ਤੁਸੀਂ 7-8 ਮਾਲਾ ਵੀ ਆਰਾਮ ਨਾਲ ਕਰ ਸਕਦੇ ਹੋ। ਦਿਨੇ ਵਿਹਲੇ ਹੋ ਕੇ ਨਾ, ਫ੍ਰੀ ਹੋ ਕੇ, ਜਦੋਂ ਵੀ ਕੰਮ ਤੋਂ ਫ੍ਰੀ ਹੋ ਉਦੋਂ ਬੈਠ ਜਾਓ। ਫਿਰ ਉਸ ਤੋਂ ਬਾਅਦ ਦੱਸਿਓ ਵੀ ਤੁਹਾਡੇ ਘਰ ਦਾ ਮਾਹੌਲ ਕੀ ਆ, ਐਨਰਜੀ ਕੀ ਆ ਤੁਹਾਡੇ ਘਰ ਦੀ, ਤੁਹਾਡੇ ਘਰ ਦੇ ਵਿੱਚ ਕਿੱਦਾਂ ਦੀਆਂ ਹੁਣ ਤੁਹਾਨੂੰ ਫੀਲਿੰਗਸ ਆਉਂਦੀਆਂ ਨੇ। ਹਰ ਟਾਈਮ ਖੁਸ਼ੀ ਦਾ ਮਾਹੌਲ ਹੋ ਜਾਣਾ ਘਰ 'ਚ।
ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ, ਤੇ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।